ਹਮਲੇ ਨੂੰ ਲੈ ਕੇ ਅੱਜ ਭਾਰਤ ਪਾਕਿਸਤਾਨ ਵਿੱਚ ਬਹੁਤ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਸਥਿਤੀ ਜੰਗ ਦੇ ਕਰੀਬ ਪਹੁੰਚ ਚੁੱਕੀ ਹੈ। ਸੋ ਆਓ ਆਪਾਂ ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਹਨ ਸਰਦਾਰ ਸੁਖਦੇਵ ਸਿੰਘ ਜੀ, ਪੱਤਰਕਾਰ ਸਾਹਿਬਾਨ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਹਾਂਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਸਟੂਡੀਓ ਵਿੱਚ।
ਧੰਨਵਾਦ ਹੈ ਜੀ।
ਆਪਣੇ ਸਾਰੇ ਲੋਕਾਂ ਨੂੰ ਇਸ ਗੱਲ ਦੀ ਬਹੁਤ ਚਿੰਤਾ, ਕਿਉਂਕਿ ਜੰਗ ਕੋਈ ਵੀ ਚੰਗੀ ਗੱਲ ਨਹੀਂ ਹੁੰਦੀ, ਇਸ ਦੇ ਨਤੀਜੇ ਬੜੇ ਭਿਆਨਕ ਹੁੰਦੇ ਹਨ। ਸਭ ਤੋਂ ਪਹਿਲਾਂ ਸਾਡਾ ਤੁਹਾਨੂੰ ਇਹੀ ਸਵਾਲ ਹੈ ਕਿ ਜੰਗ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਪਿਆਰੇ ਦਰਸ਼ਕੋ, ਸਭ ਤੋਂ ਪਹਿਲਾਂ ਜੋ ਪਹਿਲਗਾਮ ਦੇ ਵਿੱਚ ਬੇਦੋਸ਼ੇ ਲੋਕਾਂ ਦਾ ਖੂਨ ਡੁੱਲਿਆ, ਮੈਂ ਆਪਣੇ ਵੱਲੋਂ ਅਤੇ ਸਾਡੇ ਚੈਨਲ ਵੱਲੋਂ ਉਹਦੀ ਬਹੁਤ ਬਹੁਤ ਨਿੰਦਾ ਕਰਦਾ।
ਠੀਕ ਹੈ।
ਅਤੇ ਜੋ ਬੇਦੋਸ਼ੇ ਲੋਕ ਮਾਰੇ ਗਏ ਨੇ, ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਉਹਨਾਂ ਬੇਕਸੂਰਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਅਤੇ ਉਹਨਾਂ ਦੀ ਹੱਤਿਆ ਕਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਖਤ ਸਜ਼ਾ ਮਿਲੇ। ਮੈਂ ਇਹੀ ਉਮੀਦ ਦੇ ਨਾਲ ਆਪ ਜੀ ਦੇ ਰੂਬਰੂ ਹੋ ਰਿਹਾ। ਸੋ ਜੋ ਜੰਗ ਸ਼ਬਦ ਹੈ, ਜੰਗ ਸ਼ਬਦ ਸਿਰਫ ਦੋ ਅੱਖਰਾਂ ਦਾ, ਪਰ ਜੰਗ ਖਤਰਨਾਕ ਸ਼ਬਦ ਇੰਨਾ ਹੈ ਕਿ ਜਿਵੇਂ ਕਿਸੇ ਨੇ ਕਿਹਾ ਸੀ ਕਿ ਜੰਗ ਜੋ ਹੁੰਦੀ ਹੈ ਇਹ ਲੋਹੇ ਨੂੰ ਖਾ ਜਾਂਦੀ ਹੈ, ਪਰ ਮਨੁੱਖ ਇਹਦੇ ਮੂਹਰੇ ਕੋਈ ਚੀਜ਼ ਨਹੀਂ ਹੈ।
ਕੋਈ ਚੀਜ਼ ਨਹੀਂ। ਹਾਂਜੀ ਹਾਂਜੀ।
ਇਸ ਕਰਕੇ ਜੰਗ ਸਭ ਤੋਂ ਜ਼ਿਆਦਾ ਖਤਰਨਾਕ ਜੰਗ ਸ਼ਬਦ ਆ ਜੀ ਦੁਨੀਆ ਦੇ ਉੱਪਰ।
ਜੋ ਅੱਜ ਕੱਲ੍ਹ ਜੀ ਬਹੁਤ ਹੀ ਤਣਾਅਪੂਰਨ ਮਾਹੌਲ ਬਣਿਆ ਗਾ, ਇਸ ਦੇ ਵਿੱਚ ਸੋਸ਼ਲ ਮੀਡੀਆ ਦਾ ਰੋਲ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਸਭ ਤੋਂ ਪਹਿਲਾਂ?
ਦੇਖੋ, ਜਿਉਂ ਦੁਨੀਆ ਸਾਜੀ ਹੈ, ਬੜੇ ਵੱਡੇ ਵੱਡੇ ਭਿਆਨਕ ਹਮਲੇ, ਬੜੇ ਵੱਡੇ ਵੱਡੇ ਭਿਆਨਕ ਜੰਗ ਹੋਏ ਨੇ, ਦੋ ਸੰਸਾਰ ਜੰਗਾਂ ਹੋਈਆਂ ਨੇ।
ਹਾਂਜੀ, ਹਾਂਜੀ।
ਤੇ ਉਦੋਂ ਸੋਸ਼ਲ ਮੀਡੀਆ ਦਾ ਪੂਰਾ ਵੀ ਇੱਕ ਜ਼ੀਰੋ ਪਰਸੈਂਟ ਵੀ ਰੋਲ ਨਹੀਂ ਸੀਗਾ।
ਹਾਂਜੀ।
ਪਰ ਅੱਜ ਜੋ ਸੋਸ਼ਲ ਮੀਡੀਆ, ਮੈਂ ਇਹਨੂੰ ਕੁਝ ਕੁ ਚੈਨਲਾਂ ਨੂੰ ਛੱਡ ਕੇ, ਜੋ ਕੁਝ ਕੁ ਚੈਨਲ ਸੱਚ ਬੋਲਣ ਵਾਲੇ ਤੇ ਸਹੀ ਦਿਸ਼ਾ ਦੇਣ ਵਾਲੇ ਆ, ਉਹਨਾਂ ਨੂੰ ਛੱਡ ਕੇ ਜੋ ਗਰਮ ਪ੍ਰਚਾਰ ਕਰਦੇ ਆ, ਲੋਕਾਂ ਨੂੰ ਭੜਕਾਉਂਦੇ ਆ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰਦੇ ਆ, ਗੱਲ ਨੂੰ ਵਧਾ ਚੜ੍ਹਾ ਕੇ ਪੇਸ਼ ਕਰਦੇ ਆ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਤੁਸੀਂ ਨਵੇਂ ਨਵੇਂ ਹੋ ਸਕਦੇ ਹੋ, ਪਰ ਤੁਹਾਨੂੰ ਤੁਸੀਂ ਦੁਨੀਆ ਦੀਆਂ ਹਿਸਟਰੀਆਂ ਨਹੀਂ ਪੜ੍ਹੀਆਂ।
ਹਾਂਜੀ,
ਉਹਨਾਂ ਵੱਡੇ ਵੱਡੇ ਪੱਤਰਕਾਰਾਂ ਨੂੰ, ਵੱਡੇ ਵੱਡੇ ਐਂਕਰਾਂ ਨੂੰ ਮੈਂ ਕਹਿ ਦੇਣਾ ਚਾਹੁੰਦਾ ਕਿ ਤੁਸੀਂ ਇਹਨਾਂ ਚੀਜ਼ਾਂ ਦਾ ਸਵਾਦ ਨਾ ਲਓ, ਕਿਉਂਕਿ ਹੋ ਸਕਦਾ ਤੁਹਾਡੇ ਦਾਦੇ ਪੜਦਾਦਿਆਂ ਦੇ ਨਾਲ ਇਹੋ ਜਿਹਾ ਕੁਛ ਨਾ ਬੀਤਿਆ ਹੋਵੇ ਔਰ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਇਹੋ ਜਿਹਾ ਕੁਛ ਨਾ ਬੀਤਿਆ ਹੋਵੇ। ਸੋ ਇਸ ਕਰਕੇ ਕਿਸੇ ਦੀ ਮੌਤ ਦਾ ਜਾਂ ਕਿਸੇ ਦੀ ਮਜਬੂਰੀ ਦਾ ਤੁਸੀਂ ਫਾਇਦਾ ਲੈਂਦਿਆਂ ਹੋਇਆਂ ਬਹੁਤ ਜ਼ਿਆਦਾ ਗੱਲ ਵਧਾਉਂਦੇ ਹੋ, ਜੋ ਗੱਲ ਇੰਨੀ ਹੁੰਦੀ ਨਹੀਂ, ਪਰ ਤੁਸੀਂ ਵਧਾ ਕੇ ਲੋਕਾਂ ਦੇ ਵਿੱਚ ਡਰ ਅਤੇ ਦਹਿਸ਼ਤ ਪੈਦਾ ਕਰਦੇ ਹੋ। ਇਸ ਕਰਕੇ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰੂੰਗਾ ਵੀ ਇਹਨਾਂ ਦੇ ਨੱਥ ਪਾਈ ਜਾਵੇ, ਇਹਨਾਂ ਚੈਨਲਾਂ ਦੇ, ਅਤੇ ਕਿਉਂਕਿ ਜਿਹੜੀ ਗੱਲ ਨਹੀਂ ਵੀ ਹੋਣ ਹੁੰਦੀ ਹੋਣੀ ਹੁੰਦੀ, ਇਹ ਉਹੋ ਜਿਹਾ ਮਾਹੌਲ ਇਹ ਚੈਨਲ ਬਣਾ ਦਿੰਦੇ ਨੇ।
ਜੰਗ ਦੀ ਸ਼ੁਰੂਆਤ ਹੋਣ ਤੋਂ ਪਹਿਲਾਂ ਵੀ ਲੋਕਾਂ ਨੇ ਵੀਡੀਓ ਬਣਾ ਬਣਾ ਕਿਸ ਤਰ੍ਹਾਂ ਪਾਈਆਂ ਨੂੰ ਇਹਨਾਂ ਨੇ ਇੱਕ ਚਾਅ ਦੇ ਰੂਪ ਵਿੱਚ ਵੇਖਿਆ। ਇਹ ਬਹੁਤ ਨਿੰਦਣਯੋਗ ਗੱਲ ਹੈ।
ਦੇਖੋ, ਜੇਕਰ ਦੁਨੀਆ ਦੀਆਂ ਹਿਸਟਰੀਆਂ ਵੱਲ ਜਾਈਏ, ਆਪਾਂ ਆਪਣੇ ਮੁਲਕ ਦੀ ਹਿਸਟਰੀ ਲਾਓ ਅਤੇ ਇੱਥੇ ਬਹੁਤ ਵੱਡੇ ਵੱਡੇ ਘਰਾਣੇ ਰਾਜ ਕਰ ਗਏ ਨੇ। ਜਦੋਂ ਅਸੀਂ ਇਕੱਠੇ ਸਾਂ, ਅਸੀਂ ਅਤੇ ਪਾਕਿਸਤਾਨ ਇਕੱਠੇ ਸਾਂ।
ਹਾਂਜੀ ਹਾਂਜੀ।
ਉਸ ਤੋਂ ਪਹਿਲਾਂ ਵੀ ਬੜੇ ਹਜ਼ਾਰਾਂ ਸਾਲਾਂ ਤੋਂ ਲੈ ਕੇ ਜਿਉਂ ਹਿੰਦੁਸਤਾਨ ਹੋਂਦ ਦੇ ਵਿੱਚ ਆਇਆ, ਇੱਥੇ ਹੜੱਪੇ ਵਰਗੇ, ਇੱਥੇ ਮਹਿੰਜੋਦੜੋ ਵਰਗੇ ਉਹ ਖਤਮ ਹੋ ਗਏ।
ਹਾਂਜੀ।
ਇੱਥੇ ਫਰਾਂਸੀਸੀਆਂ ਦਾ ਰਾਜ ਆਇਆ, ਮੁਗਲਾਂ ਦਾ ਆਇਆ, ਤੁਰਕਾਂ ਨੇ ਰਾਜ ਕੀਤਾ, ਪਠਾਣਾਂ ਨੇ ਰਾਜ ਕੀਤਾ ਅਤੇ ਅੰਗਰੇਜ਼ਾਂ ਨੇ ਰਾਜ ਕੀਤਾ, ਹੋਰ ਪਤਾ ਨਹੀਂ ਕਿੰਨੇ ਬੜੇ ਬੜੇ ਰਾਜ ਖਤਮ ਹੋ ਗਏ।
ਹਾਂਜੀ ਹਾਂਜੀ।
ਪਰ ਅੱਜ ਕੱਲ੍ਹ ਜੋ ਬਣਾਇਆ ਗਿਆ ਹੈ, ਮਾਹੌਲ ਸਿਰਜਿਆ ਜਾਂਦਾ ਹੈ, ਉਹ ਅੱਜ ਕੱਲ੍ਹ ਬਹੁਤ ਖਤਰਨਾਕ ਹੈ। ਜਿਵੇਂ ਅਸੀਂ ਪਹਿਲਗਾਮ 'ਤੇ ਪਹਿਲਾਂ ਜਿਹੜਾ ਸਾਡਾ ਪਹਿਲੂ ਹੈ, ਉਹ ਅਸੀਂ ਪਹਿਲਗਾਮ ਦੇ ਹਿਸਾਬ ਨਾਲ ਗੱਲ ਕਰੀਏ ਅਤੇ ਉੱਥੇ ਜਿਹੜੇ ਲੋਕ ਗਏ ਸੀਗੇ, ਬੇਕਸੂਰ ਲੋਕ ਆਪਣੀਆਂ ਜ਼ਿੰਦਗੀ ਦੀਆਂ ਖੁਸ਼ੀਆਂ ਮਨਾਉਣ ਗਏ ਸੀ।
ਹਾਂਜੀ ਹਾਂਜੀ।
ਉੱਥੇ ਪੰਜ ਸੱਤ ਬੰਦੇ ਆਏ ਆ ਜਿਹੜੇ ਦੋਸ਼ੀ ਨੇ, ਜੋ ਹਤਿਆਰੇ ਨੇ, ਜੋ ਪਾਪੀ ਨੇ, ਉਹਨਾਂ ਨੂੰ ਉਹਨਾਂ ਦਾ ਧਰਮ ਪੁੱਛ ਪੁੱਛ ਕੇ ਗੋਲੀਆਂ ਮਾਰੀਆਂ ਗਈਆਂ।
ਹਾਂਜੀ, ਹਾਂਜੀ, ਇਹ ਬਹੁਤ ਨਿੰਦਣਯੋਗ
ਬਹੁਤ ਨਿੰਦਣਯੋਗ ਆ, ਕਿਉਂਕਿ ਇਨਸਾਨ ਜੰਮਦਾ, ਇਨਸਾਨ ਮਰਦਾ। ਸਾਨੂੰ ਧਰਮਾਂ ਦੇ ਨਾਂ 'ਤੇ ਵੰਡੀਆਂ ਪਾ ਕੇ ਕੁਝ ਸਿਆਸਤਦਾਨ ਜੋ ਆਪਣੀਆਂ ਸਿਆਸੀ ਰੋਟੀਆਂ ਸੇਕਦੇ ਆ ਨਾ, ਇਹ ਉਹਨਾਂ ਦੇ ਕਾਰਨ ਸਾਨੂੰ ਧਰਮਾਂ ਦੇ ਵਿੱਚ ਵੰਡਿਆ ਹੋਇਆ।
ਹਾਂਜੀ,
ਧਰਮ ਕੋਈ ਵੀ ਹੈ, ਧਰਮ ਸਾਨੂੰ ਲੜਾਉਣਾ ਨਹੀਂ ਸਿਖਾਉਂਦਾ। ਵੱਡਾ ਸਾਡਾ ਸਭ ਤੋਂ ਪਹਿਲਾਂ ਪਹਿਲਾ ਜਿਹੜਾ ਧਰਮ ਆ, ਉਹ ਇਨਸਾਨੀਅਤ।
ਸਭ ਤੋਂ ਪਹਿਲਾਂ ਆਪਾਂ ਜੀ ਗੱਲ ਕਰਾਂਗੇ, ਜਿਵੇਂ ਪਾਕਿਸਤਾਨ ਨੇ ਜੀ ਇਹ ਇਲਜ਼ਾਮ ਲਗਾਇਆ ਵੀ ਜੋ ਖਾੜਕੂ ਜਾਂ ਅੱਤਵਾਦੀ ਸਨ ਉਹ ਦੋ ਘੰਟੇ ਉੱਥੇ ਨੰਗਾ ਨਾਚ ਕਰੀ ਗਏ, ਵੀ ਉਸ ਸਮੇਂ ਤੁਹਾਡੀ ਫੌਜ ਕਿੱਥੇ ਸੀ? ਦੂਸਰਾ ਇੱਕ ਸਵਾਲ ਹੋਰ ਆ ਜੀ ਨਾਲ ਲੱਗਦਾ ਜੀ, ਤੇ ਤੁਸੀਂ ਆਉਣ ਸਾਰ ਹੀ ਪਾਕਿਸਤਾਨ ਤੇ ਇਲਜ਼ਾਮ ਲਗਾਤਾ ਵੀ ਇਹ ਸਾਰਾ ਪਾਕਿਸਤਾਨ ਦਾ ਕੰਮ ਆਗਾ, ਇਸ ਬਾਰੇ ਤੁਸੀਂ ਕੀ ਸੋਚਦੇ ਹੋ?
ਦੇਖੋ, ਸਭ ਤੋਂ ਪਹਿਲਾਂ ਅਸੀਂ ਮੈਂ ਆਪਣੀ ਉਮਰ ਦੇ ਵਿੱਚ ਚੁਰਾਸੀ ਜ਼ਰੂਰ ਦੇਖੀ ਆ।
ਹਾਂਜੀ।
ਤੇ ਇਸ ਤੋਂ ਪਹਿਲਾਂ ਵੀ ਜੰਗਾਂ ਹੋਈਆਂ, ਪੜ੍ਹੀਆਂ ਨੇ ਪਰ ਦੇਖੀਆਂ ਨਹੀਂ। ਤੇ ਉਹਦੇ ਵਿੱਚ ਕੀ ਸੱਚ ਹੈ, ਉਹ ਮੌਕੇ ਨੂੰ ਉਸ ਮੌਕੇ ਦੇ ਲੋਕ ਜਾਣਦੇ ਆ ਜਾਂ ਸਿਆਸਤਦਾਨ ਜਾਣਦੇ ਆ ਜਾਂ ਜਿਨ੍ਹਾਂ ਨੇ ਵੇਖੀ ਆ ਉਹ ਜਾਣਦੇ ਆ। ਪਰ ਜਿਹੜੀ ਦੋਸ਼ ਉਹ ਸਿਆਣੇ ਕਹਿੰਦੇ ਵੀ ਸੱਚ ਕੁਛ ਹੋਰ ਹੁੰਦਾ, ਸ਼ੱਕ ਕੁਛ ਹੋਰ ਹੁੰਦਾ।
ਹਾਂਜੀ।
ਕਈ ਵਾਰੀ ਸ਼ੱਕ ਹੋਰ ਹੁੰਦਾ, ਸੱਚ ਹੋਰ ਹੁੰਦਾ।
ਸੱਚ ਹੋਰ ਹੁੰਦਾ।
ਇਸ ਕਰਕੇ ਜਿਹੜਾ ਮੈਂ ਪਹਿਲਾਂ ਵੀ ਕਿਹਾ ਕਿ ਬਿਨਾਂ ਦੇਖੇ, ਦੇਖੋ ਪੰਜ ਬੰਦੇ ਆਏ, ਸੱਤ ਬੰਦੇ ਆਏ, ਉਹਨਾਂ ਨੇ ਛੱਬੀ ਜਾਂ ਸਤਾਈ ਬੰਦਿਆਂ ਦੀ ਹੱਤਿਆ ਕੀਤੀ ਬੇਦੋਸ਼ਿਆਂ ਦੀ, ਹੈ ਨਾ?
ਹਾਂਜੀ।
ਉਹ ਬੰਦੇ ਸਾਨੂੰ ਇਹ ਨਹੀਂ ਪਤਾ ਲੱਗਿਆ ਜਾਂ ਸਾਡੀਆਂ ਸਰਕਾਰਾਂ ਨੂੰ, ਇੰਟੈਲੀਜੈਂਸੀਆਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਉਹ ਬੰਦੇ ਹੱਤਿਆ ਕਰਨ ਤੋਂ ਬਾਅਦ, ਚਲੋ ਆਏ ਤਾਂ ਮੰਨ ਲਓ ਕਿਸੇ ਢੰਗ ਨਾਲ ਹੋਣਗੇ, ਕਹਿ ਨਹੀਂ ਸਕਦੇ ਕਿਉਂਕਿ ਉੱਥੇ ਇੰਟੈਲੀਜੈਂਸੀਆਂ ਬੜੀਆਂ ਨੇ, ਉੱਥੇ ਫੌਜ ਦੇ ਘੇਰੇ ਬੜੇ ਨੇ, ਪੁਲਿਸ ਦੇ ਘੇਰੇ ਨੇ, ਬੀ ਐਸ ਐਫ ਆ, ਸੀ ਆਰ ਪੀ ਆ, ਬੜਾ ਕੁਛ ਸਾਡਾ ਡਿਫੈਂਸ ਬੈਠਾ ਉੱਥੇ। ਜਦੋਂ ਉਹਨਾਂ ਨੂੰ ਨਹੀਂ ਪਤਾ ਲੱਗਿਆ, ਆਮ ਸਿਵਲੀਅਨ ਨੂੰ ਕੀ ਪਤਾ?
ਹਾਂਜੀ ਹਾਂਜੀ।
ਉਹਨਾਂ ਨੇ ਪੰਜ ਸੱਤ ਬੰਦੇ ਆਏ, ਉਹਨਾਂ ਨੇ ਛੱਬੀ ਸਤਾਈ ਲੋਕ ਮਾਰੇ, ਧਰਮ ਪੁੱਛ ਪੁੱਛ ਕੇ ਮਾਰੇ। ਪਰ ਉਸ ਤੋਂ ਬਾਅਦ ਜਦੋਂ ਲੋਕ ਮਾਰੇ ਗਏ, ਉਸ ਤੋਂ ਬਾਅਦ ਉਹ ਬੰਦੇ ਕੀ ਧਰਤੀ ਦੇ ਵਿੱਚ ਧਸ ਗਏ?
ਹਾਂਜੀ।
ਕੀ ਅਸਮਾਨ 'ਚ ਉੱਡ ਗਏ? ਕੀ ਹਵਾ ਦੇ ਵਿੱਚ ਘੁਲ ਗਏ?
ਹਾਂਜੀ ਹਾਂਜੀ।
ਉਹ ਪੰਜ ਸੱਤ ਬੰਦਿਆਂ ਦਾ ਸਾਨੂੰ ਪਤਾ ਕਿਸੇ ਨੂੰ ਨਹੀਂ ਲੱਗਿਆ।
ਹਾਂਜੀ।
ਜਦੋਂ ਸਾਡੇ ਕੋਲ ਸਬੂਤ ਕੋਈ ਨਹੀਂ,
ਹਾਂਜੀ,
ਸਾਨੂੰ ਪਤਾ ਨਹੀਂ ਲੱਗਿਆ, ਫਿਰ ਅਸੀਂ ਬਿਨਾਂ ਦੇਖੇ ਬਿਨਾਂ ਸੋਚੇ ਸਮਝੇ ਐਵੇਂ ਕਿਸੇ ਦੇ ਉੱਤੇ, ਅਸੀਂ ਇਹ ਨਹੀਂ ਕਹਿੰਦੇ ਵੀ ਪਾਕਿਸਤਾਨ 'ਚ ਨਹੀਂ ਗਏ, ਹੋ ਸਕਦਾ ਉੱਥੇ ਹੋਣ।
ਹਾਂਜੀ ਹਾਂਜੀ।
ਹੋ ਸਕਦਾ ਅੱਜ ਉਹ ਹੁਣ ਹਮਲੇ ਕੀਤੇ ਆ ਇੱਕ ਦੋ ਦਿਨਾਂ ਦੇ ਵਿੱਚ ਸਾਡੀ ਸਰਕਾਰ ਨੇ, ਹੋ ਸਕਦਾ ਉਹਨਾਂ 'ਚ ਮਾਰੇ ਹੀ ਗਏ ਹੋਣ।
ਹਾਂਜੀ ਹਾਂਜੀ।
ਇਹ ਵੀ ਕੋਈ ਵੱਡੀ ਗੱਲ ਨਹੀਂ, ਪਰ ਬਿਨਾਂ ਦੇਖੇ ਪਹਿਲਾਂ ਉਹਨਾਂ ਦੀ ਪੁੱਛ ਪੜਤਾਲ ਕਰੋ ਕਿੱਥੇ। ਸਰਕਾਰ ਕੋਲ ਬੜੇ ਸਾਧਨ ਨੇ, ਬੰਦੇ ਪਤਾ ਲਵਾਉਣ ਨੂੰ ਸਰਕਾਰਾਂ ਕੋਲੇ ਕੋਈ ਕਮੀ ਨਹੀਂ ਬਾਕੀ ਹੁੰਦੀ।
ਇੰਟੈਲੀਜੈਂਸੀ ਤੋਂ ਕਿਸੇ ਤੋਂ ਵੀ ਕਰਾਉਂਦੇ ਨਾ।
ਹਾਂ, ਜਾਂਚ ਜਾਂਚ ਹੋਣੀ ਜ਼ਰੂਰੀ ਆ। ਹੁਣ ਦੇਖੋ, ਉਹਦੇ ਦੋਸ਼ੀ ਪੰਜ ਜਾਂ ਸੱਤ ਬੰਦੇ ਨੇ।
ਹਾਂਜੀ ਹਾਂਜੀ।
ਅਸੀਂ ਚਾਹੁੰਦੇ ਆ ਵੀ ਜਿਹੜੇ ਉਹ ਹਤਿਆਰੇ ਨੇ ਉਹਨਾਂ ਨੂੰ ਚੌਂਕ ਦੇ ਵਿੱਚ ਖੜਿਆ ਕੇ ਐਸੀ ਸਜ਼ਾ ਦਿੱਤੀ ਜਾਵੇ, ਐਸੀ ਸਜ਼ਾ ਦਿੱਤੀ ਜਾਵੇ ਕਿ ਲੋਕਾਂ ਦੇ ਦਿਲ ਕੰਬਣ ਦੇਖ ਕੇ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਕਿ ਪਾਪ ਕਰਨ ਦਾ ਜੋ ਅੰਤ ਹੈ ਉਹ ਫਿਰ ਕਿਵੇਂ ਹੁੰਦਾ।
ਹਾਂਜੀ।
ਹੈਂ ਤੇ ਜੋ ਅਸੀਂ ਇਹ ਮਾਹੌਲ ਸਿਰਜਿਆ ਜਾ ਰਿਹਾ ਜੰਗ ਦਾ, ਕੁਛ ਤਾਂ ਬਾਹਰਲੀਆਂ ਜੋ ਕੰਟਰੀਆਂ ਨੇ ਉਹਨਾਂ ਨੂੰ ਆਪਦੇ ਵਪਾਰ ਕਰਨ ਵਾਸਤੇ, ਹਥਿਆਰ ਵੇਚਣ ਵਾਸਤੇ, ਕੋਈ ਤਾਂ ਚਾਹੁੰਦਾ ਹਥਿਆਰ ਵਿਕੇ, ਕੋਈ ਕੁਛ ਕੋਈ ਕੁਛ, ਪਰ ਮੰਨੋ ਕਿ ਪੰਜ ਸੱਤ ਬੰਦਿਆਂ ਨੇ ਇਹ ਪਾਪ ਕੀਤਾ, ਉਹਨਾਂ ਨੂੰ ਸਜ਼ਾ ਮਿਲਣੀ ਹੈ, ਜ਼ਰੂਰੀ ਹੈ, ਮਿਲੇ ਵੀ ਸਖਤ, ਅਸੀਂ ਹੱਕ 'ਚ ਹਾਂ, ਅਸੀਂ ਆਪਣੇ ਮੁਲਕ ਦੇ ਵੀ ਹੱਕ 'ਚ ਹਾਂ, ਪਰ ਅਸੀਂ ਇਹ ਨਹੀਂ ਚਾਹੁੰਦੇ ਕਿ ਪੰਜ ਸੱਤ ਬੰਦਿਆਂ ਦਾ ਕੀਤੇ ਹੋਏ ਪਾਪ ਦੀ ਸਜ਼ਾ ਆਮ ਜਨਤਾ ਕਿਉਂ ਭੋਗੇ, ਦੇਖੋ, ਬੇਦੋਸ਼ੇ ਲੋਕ ਮਾਰੇ ਗਏ,
ਕਿਉਂ ਭੋਗੇ। ਹਾਂਜੀ ਹਾਂਜੀ। ਹਾਂਜੀ,
ਪਾਪੀ ਲੋਕਾਂ ਨੇ ਮਾਰ ਦਿੱਤੇ।
ਹਾਂਜੀ।
ਬੇਦੋਸ਼ੇ ਲੋਕਾਂ ਦੀ ਮੌਤ ਦੀ ਸਜ਼ਾ ਬੇਦੋਸ਼ੇ ਲੋਕਾਂ ਤੋਂ ਹੀ ਕਿਉਂ ਲਈ ਜਾ ਰਹੀ ਹੈ?
ਕਿਉਂ ਲਈ? ਹਾਂਜੀ ਹਾਂਜੀ।
ਅਸੀਂ ਇਹਦੇ ਹੱਕ ਵਿੱਚ ਨਹੀਂ, ਅਸੀਂ ਜੰਗ ਦੇ ਹੱਕ ਵਿੱਚ ਨਹੀਂ। ਦੇਖੋ, ਜੰਗ ਲੱਗਦੀ ਹੈ, ਕਿਸੇ ਦੇ ਘਰ ਤੇ ਬੰਬ ਡਿੱਗਦਾ, ਕਿਸੇ ਦੇ ਘਰ ਤੇ ਰਾਕਟ ਲਾਂਚਰ ਡਿੱਗਦਾ ਹੈ, ਹਾਂਜੀ, ਕਿਸੇ ਨੇ ਮਜ਼ਾਇਲ ਡਿੱਗਦੀ ਹੈ, ਪਰ ਉਹਦੇ ਵਿੱਚ ਮਾਰਾ ਕੌਣ ਜਾਊਗਾ?
ਹਾਂਜੀ, ਉਹਨੇ ਵੇਖਣਾ ਨਹੀਂ ਨਾ।
ਆਮ ਪਬਲਿਕ।
ਆਮ ਪਬਲਿਕ।
ਜਿਹੜੇ ਸਾਡੇ ਸਿਆਸਤਦਾਨ ਆ ਉਧਰਲੇ ਵੀ ਤੇ ਇੱਧਰਲੇ, ਇਹ ਤਾਂ ਸੁਰੱਖਿਅਤ ਥਾਵਾਂ ਤੇ ਨੇ।
ਹਾਂਜੀ ਹਾਂਜੀ।
ਜਿਹੜੇ ਬੱਚੇ ਤੜਫ ਤੜਫ ਕੇ ਮਰਨਗੇ, ਜਾਂ ਲੋਕ ਤੜਫ ਤੜਫ ਕੇ ਮਰਨਗੇ, ਉਹਨਾਂ ਦਾ ਕੀ ਕਸੂਰ?
ਹਾਂਜੀ, ਉਹਨਾਂ ਦਾ ਹਾਂਜੀ।
ਜੋ ਸਰਹੱਦੀ ਇਲਾਕਿਆਂ ਦੇ ਵਿੱਚ ਦੋਵੇਂ ਪਾਸੇ ਆਪੋ ਆਪਣੇ ਕਾਰੋਬਾਰਾਂ ਦੇ ਵਿੱਚ ਰੁੱਝੇ ਸੀ, ਆਪਣੀਆਂ ਫਸਲਾਂ ਦੇ ਵਿੱਚ ਰੁੱਝੇ ਆ, ਉਹ ਲੋਕਾਂ ਦਾ ਉਜਾੜਾ ਪੈ ਗਿਆ, ਉਹਨਾਂ ਦਾ ਕੀ ਕਸੂਰ?
ਹਾਂਜੀ,
ਜੋ ਸਾਡੇ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰ ਆਪਦੀ ਰੋਜੀ ਰੋਟੀ ਦੀ ਖਾਤਰ ਆਏ ਸੀ, ਉਹ ਕਿੰਨੇ ਪ੍ਰਵਾਸੀ ਮਜ਼ਦੂਰ ਆਪੋ ਆਪਣੀ ਕਮਾਈ ਛੱਡ ਕੇ ਚਲੇ ਗਏ ਨੇ, ਉਹਨਾਂ ਦਾ ਕੀ ਕਸੂਰ?
ਹਾਂਜੀ, ਇੱਕ ਮੈਂ ਚੈਨਲ ਤੇ ਵੇਖ ਰਿਹਾ ਸੀਗਾ ਜੀ, ਤੇ ਇੱਕ ਪੱਤਰਕਾਰ ਵੀਰ ਜਿਹੜੇ ਆਪਣੇ ਬਾਰਡਰ ਏਰੀਆ ਦੇ ਪਿੰਡ ਆ ਜੀ, ਉੱਥੇ ਪਹੁੰਚੇ ਸਨ, ਗੱਲਬਾਤ ਕਰ ਰਹੇ ਸਨ, ਤਾਂ ਇੱਕ ਪਰਿਵਾਰ ਨੇ ਦੱਸਿਆ ਵੀ ਅਸੀਂ ਆਪਦੇ ਬੱਚੇ ਆ ਜੀ ਪਿੱਛੇ ਦੂਰ ਭੇਜਤੇ ਤੇ ਅਸੀਂ ਇੱਥੇ ਬੈਠੇ ਹਾਂ, ਅਸੀਂ ਜਾ ਨਹੀਂ ਸਕਦੇ ਕਿਉਂਕਿ ਸਾਡਾ ਇੱਥੇ ਡੰਗਰ ਹਨ ਸਾਡੇ, ਜਾਂ ਸਾਡੀ ਇੱਥੇ ਖੇਤੀਬਾੜੀ ਆ, ਫਸਲ ਆ, ਤੇ ਅਸੀਂ ਉਸ ਨੂੰ ਛੱਡ ਕੇ ਜਾ ਨਹੀਂ ਸਕਦੇ, ਪਰ ਸਾਨੂੰ ਇਸ ਗੱਲ ਦਾ ਡਰ ਆ ਵੀ ਅਸੀਂ ਆਪਦੇ ਬੱਚਿਆਂ ਨੂੰ ਦੁਬਾਰਾ ਮਿਲਾਂਗੇ ਜਾਂ ਨਾ ਮਿਲਾਂਗੇ।
ਦੇਖੋ, ਇਹ ਤਾਂ ਜਦੋਂ ਫਿਰ ਜੰਗ ਲੱਗਦੀ ਆ, ਕਿਸੇ ਵੀ ਮੁਲਕ ਦੀ ਲੱਗ ਰਹੀ ਆ, ਆਪਣੇ ਸਾਹਮਣੇ ਯੂਕਰੇਨ ਦੀ ਲੱਗੀ ਹੋਈ ਆ, ਉਧਰ ਗਾਜ਼ਾ ਤੇ ਲੱਗੀ ਹੋਈ ਆ, ਹੋਰ ਬੜੇ ਸੰਸਾਰ ਜੰਗਾਂ ਬੜੀਆਂ ਲੱਗੀਆਂ ਹੋਈਆਂ ਨੇ। ਇਹ ਤਾਂ ਸਭ ਨੂੰ ਪਤਾ ਕਿ ਜਦੋਂ ਬਰੂਦ ਨੇ ਚੱਲਣਾ, ਫਿਰ ਉਹਨੇ ਜਿੱਥੇ ਜਿੱਥੋਂ ਤੱਕ ਜਾਣਾ, ਜਿਹੜਾ ਉਹਦੀ ਲਪੇਟ ਦੇ ਵਿੱਚ ਆ ਗਿਆ, ਉਹਨੇ ਤਾਂ ਫਿਰ ਖਤਮ ਹੋਣਾ ਹੀ ਆ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਚਾਹੇ ਉਹ ਬੱਚਾ, ਬੁੱਢਾ, ਚਾਹੇ ਕੁਛ ਵੀ ਹੈ। ਪਰ ਇਹ ਤਾਂ ਗੱਲ ਸਹੀ ਆ ਕਿ ਆਪਦਿਆਂ ਨੂੰ ਮਿਲਣਾ, ਮੈਂ ਉਹੀ ਤਾਂ ਗੱਲ ਕਰਨ ਲੱਗਾ ਨਾ ਵੀ ਦੋਸ਼ੀ ਪੰਜ ਸੱਤ ਬੰਦੇ ਨੇ।
ਹਾਂਜੀ।
ਤੇ ਆਮ ਪਬਲਿਕ ਨੂੰ, ਬੇਦੋਸ਼ੀ ਪਬਲਿਕ ਨੂੰ ਬੇਦੋਸ਼ੀ ਲੋਕਾਂ ਦੇ ਕਤਲ ਦੀ ਸਜ਼ਾ ਕਿਉਂ ਮਿਲ ਰਹੀ ਹੈ? ਮੈਂ ਇਹ ਤਾਂ ਗੱਲ ਕਰਨ ਲੱਗਾ ਨਾ ਵੀ ਇਹ ਨਹੀਂ ਮਿਲਣੀ ਚਾਹੀਦੀ। ਸਾਡੇ ਦੇਸ਼ ਦੇ ਸਿਆਸਤਦਾਨਾਂ ਨੂੰ, ਪਾਕਿਸਤਾਨ ਵਾਲਿਆਂ ਨੂੰ ਵੀ, ਸਾਡੇ ਦੇਸ਼ ਦੇ ਲੀਡਰਾਂ ਨੂੰ ਵੀ ਇਹ ਬੇਨਤੀ, ਹੱਥ ਬੰਨ੍ਹ ਕੇ ਬੇਨਤੀ ਕਰਾਂਗੇ ਕਿ ਤੁਸੀਂ ਕੋਈ ਉਹਨਾਂ ਬੰਦਿਆਂ ਦਾ ਹੱਲ ਕੱਢੋ। ਅਸੀਂ ਪਾਕਿਸਤਾਨ ਨੂੰ ਵੀ ਕਹਿੰਦੇ ਹਾਂ ਵੀ ਜੇਕਰ ਤੁਹਾਡੇ ਕੋਲੇ ਬੰਦੇ ਹੈ, ਤੁਹਾਨੂੰ ਪਤਾ ਹੈ ਹੈ ਜਾਂ ਨਹੀਂ ਹੈ, ਜਾਂ ਤੁਹਾਨੂੰ ਪਤਾ ਹੈ ਜਾਂ ਨਹੀਂ ਹੈ, ਉਹ ਤੁਹਾਡੀ ਇਮਾਨਦਾਰੀ ਹੈ, ਤੁਹਾਡੀ ਧਰਮ ਹੈ, ਤੁਹਾਡੇ ਧਰਮ ਜਾਣ ਦਾ ਤੁਸੀਂ ਜਾਣਦੇ ਹੋ, ਉਹ ਬੰਦੇ ਸਾਡੀ ਇੰਡੀਆ ਸਰਕਾਰ ਨੂੰ ਦਿਓ।
ਹਾਂਜੀ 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 ਪੂਰੇ
ਉਹਨਾਂ ਨੂੰ ਸਜ਼ਾ ਮਿਲ ਸਕੇ, ਉਹ ਇੰਡੀਆ ਸਰਕਾਰ ਨੂੰ ਦਿਓ। ਪਰ ਇੰਡੀਆ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਦੇਖੋ, ਤੁਸੀਂ ਆਪਦੇ ਹੀ ਮੁਲਕ ਨੂੰ, ਆਪਦੇ ਮੁਲਕ ਦੇ ਲੋਕਾਂ ਨੂੰ ਆਪ ਹੀ ਤੁਸੀਂ ਹਤਿਆਰੇ ਨਾ ਬਣੋ। ਜੰਗ ਦੇ ਮੂੰਹ ਦੇ ਵਿੱਚ ਆਮ ਪਬਲਿਕ ਨੂੰ ਨਾ ਧੱਕੋ। ਆਮ ਪਬਲਿਕ ਦਾ ਕੋਈ ਕਸੂਰ ਨਹੀਂ, ਪੰਜ ਜਾਂ ਸੱਤ ਬੰਦਿਆਂ ਦਾ ਕਸੂਰ ਆ। ਉਹ ਤੁਸੀਂ ਜੋ ਵੀ ਮਰਜ਼ੀ ਕਾਰਵਾਈ ਕਰਕੇ ਤੇ ਉਹ ਬੰਦੇ ਜ਼ਰੂਰ ਕੱਢੋ, ਦੁਨੀਆ ਦੇ ਸਾਹਮਣੇ ਲਿਆਓ, ਤਾਂ ਜੋ ਬਾਹਰਲੇ ਮੁਲਕਾਂ ਨੂੰ ਵੀ ਪਤਾ ਲੱਗ ਜੇ ਨਾ।
ਹਾਂਜੀ
ਹਨਾ, ਵੀ ਇੰਡੀਆ ਦੇ ਵਿੱਚ ਇਹ ਬੰਦਿਆਂ ਨੇ ਦਹਿਸ਼ਤ ਫੈਲਾਈ ਸੀ, ਹੱਤਿਆਵਾਂ ਕੀਤੀਆਂ ਸੀ ਤੇ ਇੰਡੀਆ ਦੀ ਗਵਰਨਮੈਂਟ ਨੇ ਉਹਨਾਂ ਨੂੰ ਅਰੈਸਟ ਕਰ ਲਿਆ। ਅਸੀਂ ਤਾਂ ਇਹ ਕਹਿੰਦੇ ਆ ਵੀ ਤੁਸੀਂ ਉਹਨਾਂ ਦੇ ਜੜ ਤੱਕ ਜਾਓ।
ਹਾਂਜੀ।
ਜਿੱਥੇ ਵੀ ਤੁਹਾਨੂੰ ਮਿਲਦੇ ਆ, ਜੜ ਤੱਕ ਜਾਓ, ਉਹਨਾਂ ਨੂੰ ਉਹਨਾਂ ਨੂੰ ਕੱਢ ਕੇ ਦੁਨੀਆ ਦੇ ਸਾਹਮਣੇ ਰੱਖੋ ਨਾ।
ਉਹਨਾਂ ਨੂੰ ਸਖਤ ਸਜ਼ਾ ਮਿਲੇ, ਹਾਂਜੀ ਹਾਂਜੀ।
ਦੂਸਰੇ ਮੁਲਕਾਂ ਨੂੰ ਵੀ ਪਤਾ ਲੱਗੇ ਵੀ ਇਹਨਾਂ ਦੀਆਂ ਇੰਟੈਲੀਜੈਂਸੀਆਂ ਨੇ ਬੰਦੇ ਫੜ ਲਏ ਆ, ਹੋਰ ਵੀ ਕੋਈ ਕੱਲ ਨੂੰ ਜੁਰਤ ਨਾ ਕਰੇ।
ਹਾਂਜੀ ਠੀਕ ਆ
ਸਾਡੇ ਵਿੱਚ ਕਿਸੇ ਬੇਦੋਸ਼ੀ ਲੋਕਾਂ ਨੂੰ ਮਾਰਨ ਦਾ ਹੋਰ ਵੀ ਕੋਈ ਜੁਰਤ ਨਾ ਕਰੇ। ਤੇ ਜੇ ਭਾਵੇਂ ਪਾਕਿਸਤਾਨ 'ਚ ਵੀ ਹੈ ਨੇ, ਪਰ ਅਸੀਂ ਫਿਰ ਵੀ ਕਹਿੰਦੇ ਆ, ਪਾਕਿਸਤਾਨ ਨੂੰ ਵੀ ਕਹਿੰਦੇ ਆ ਵੀ ਜੇ ਭਾਈ ਤੁਹਾਡੇ ਕੋਲ ਉਹ ਬੰਦੇ ਹੈ, ਤੁਹਾਨੂੰ ਪਤਾ ਨਾ, ਤੇ ਫਿਰ ਜ਼ਰੂਰ ਉਹ ਬੰਦੇ ਦਿਓ ਤੇ ਸਾਡੀ ਇੰਡੀਆ ਸਰਕਾਰ ਨੂੰ, ਤਾਂ ਜੋ ਉਹਨਾਂ ਨੇ ਜਿਹੜੇ ਸਾਡੇ ਲੋਕਾਂ ਨੂੰ ਮਾਰਿਆ, ਉਹਨਾਂ ਨੂੰ ਸਾਡੀ ਸਰਕਾਰ ਸਖਤ ਤੋਂ ਸਖਤ ਸਜ਼ਾ ਦੇ ਸਕੇ।
ਇੱਕ ਜੀ ਜਿਹੜੀਆਂ ਜੋ ਪਹਿਲਾਂ ਦੋ ਜੰਗਾਂ ਹੋਈਆਂ ਜੀ ਪਾਕਿਸਤਾਨ ਨਾਲ, ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੀ ਜੰਗ ਹੋਈ ਹੈ ਜੀ, ਉਹਦੇ ਵਿੱਚ ਸਭ ਤੋਂ ਵੱਧ ਪੰਜਾਬ ਦਾ ਹੀ ਨੁਕਸਾਨ ਹੋਇਆ, ਖਾਸ ਕਰਕੇ ਸਰਹੱਦੀ ਇਲਾਕਿਆਂ ਦਾ ਜੀ। ਸੋ ਮੈਂ ਇਸ ਬੇਸ ਤੇ ਬੇਨਤੀ ਕਰਦਾ ਜੀ, ਹੁਣ ਪੰਜਾਬ ਦੇ ਲੋਕ ਇਹ ਚਾਹੁੰਦੇ ਆ ਵੀ ਪਹਿਲੀ ਗੱਲ ਤਾਂ ਜੰਗ ਨਾ ਹੀ ਹੋਵੇ, ਕਿਉਂਕਿ ਨਾ ਤਾਂ ਚੜ੍ਹਦਾ ਪੰਜਾਬ ਜੰਗ ਦੇ ਹੱਕ ਵਿੱਚ ਤੇ ਨਾ ਉਧਰ ਪਾਕਿਸਤਾਨ ਵਾਲੀ ਸਾਈਡ ਲਹਿੰਦਾ ਪੰਜਾਬ, ਉਹ ਵੀ ਜੰਗ ਦੇ ਹੱਕ ਵਿੱਚ ਨਹੀਂ।
ਦੇਖੋ, ਜਿਹੜੀ ਤੁਸੀਂ ਪੈਂਹਠ ਦੀ ਗੱਲ ਕਰੀ ਆ, ਉਸ ਤੋਂ ਪਹਿਲਾਂ ਸਾਡੇ ਵੀ ਦਾਦੇ ਪੜਦਾਦੇ ਬਹਾਵਲਪੁਰ ਤੋਂ ਆਏ ਹੋਏ ਨੇ।
ਅੱਛਾ ਜੀ।
ਪਾਕਿਸਤਾਨ ਤੋਂ ਸਾਡੇ ਦਾਦੇ ਪੜਦਾਦੇ ਆਏ ਹੋਏ ਨੇ। ਸਾਨੂੰ ਅਸੀਂ ਉਹਨਾਂ ਦੀਆਂ, ਸਾਡੇ ਦਾਦਿਆਂ ਦੀਆਂ ਗੱਲਾਂ ਸੁਣੀਆਂ ਨੇ।
ਹਾਂਜੀ।
ਵੀ ਜਿਵੇਂ ਉੱਥੇ ਸਾਡੀਆਂ ਹੋਰ ਵੀ ਸਾਡੇ ਭਰਾ ਹੈਗੇ ਨੇ ਜਿਹੜੇ ਉੱਧਰੋਂ ਆਏ ਨੇ।
ਹਾਂਜੀ।
ਬੜਾ ਉਜਾੜਾ ਜਿਵੇਂ ਪਿਆ, ਜਿਹੇ ਜਿਹੇ ਉੱਧਰ ਹਾਲਾਤ ਬਣੇ।
ਹਾਂਜੀ।
ਲੋਕਾਂ ਨੂੰ ਕਿਸੇ ਨੂੰ ਕਿਤੇ ਪੈਲੀ ਮਿਲੀ, ਕਿਸੇ ਨੂੰ ਕਿਤੇ ਮਿਲੀ। ਪਹਿਲਾਂ ਤਾਂ ਪੈਲੀਆਂ ਦੀ ਜਿਹੜੀ ਅਲਾਟਮੈਂਟ ਹੋਈ, ਉਹਦੇ ਵਿੱਚ ਹੀ ਲੋਕ ਵੰਡੇ ਗਏ।
ਹਾਂਜੀ।
ਬਹੁਤ ਕਬੀਲੇ ਕਈਆਂ ਕਈਆਂ ਪਿੰਡਾਂ ਦੇ ਵਿੱਚ ਬੈਠੇ ਨੇ, ਕਈ ਕਿਸੇ ਨੂੰ ਕਿਸੇ ਕਿਤੇ ਮਿਲੀ ਪੈਲੀ ਮਿਲ ਗਈ, ਕਿਸੇ ਨੂੰ ਕਿਤੇ ਪੈਲੀ ਮਿਲ ਗਈ। ਇਸ ਕਰਕੇ ਪਹਿਲਾਂ ਤਾਂ ਉਦੋਂ ਹੀ ਭਰਾਵਾਂ ਦੇ ਵਿੱਚ ਵੰਡੀਆਂ ਪਈਆਂ। ਜਿਹੜਾ ਉਜਾੜਾ ਹੋਇਆ ਜਾਂ ਜਿਹੜੇ ਕਤਲੋ ਗਾਰਤ ਹੋਈ, ਬੇਇੱਜ਼ਤੀਆਂ ਹੋਈਆਂ ਧੀਆਂ ਭੈਣਾਂ ਦੀਆਂ, ਉਹ ਵੱਖਰੀਆਂ।
ਹਾਂਜੀ ਹਾਂਜੀ।
ਉਹਨਾਂ ਦੀ ਤਾਂ ਗਿਣਤੀ ਕੋਈ ਨਹੀਂ।
ਹਾਂਜੀ।
ਹੈ ਜੋ ਲੋਕ ਮਾਰੇ ਗਏ, ਉਹਨਾਂ ਦੀ ਗਿਣਤੀ ਕੋਈ ਨਹੀਂ। ਇਸ ਕਰਕੇ ਅਸੀਂ ਸਰਕਾਰਾਂ ਨੂੰ ਦੋਹਾਂ ਨੂੰ ਚਾਹਾਂਗੇ, ਕਹਾਂਗੇ ਵੀ ਤੁਸੀਂ ਸੰਜੀਦਾ ਰਹੋ, ਸੰਜੀਦਗੀ ਦੇ ਨਾਲ ਇਹਦਾ ਹੱਲ ਕੱਢੋ ਦੋਵੇਂ ਸਰਕਾਰਾਂ ਬੈਠ ਕੇ, ਕਿਉਂਕਿ ਬੇਦੋਸ਼ੀ ਲੋਕ ਮਾਰੇ ਗਏ ਨੇ ਤੇ ਬੇਦੋਸ਼ੀ ਲੋਕਾਂ ਨੇ ਹੀ ਮਰਨਾ, ਤੇ ਜੋ ਹਤਿਆਰੇ ਨੇ, ਜਿਨ੍ਹਾਂ ਨੇ ਪਾਪ ਕੀਤਾ, ਜਿਨ੍ਹਾਂ ਨੇ ਜ਼ੁਲਮ ਕੀਤਾ, ਉਹ ਲੋਕਾਂ ਨੂੰ ਸਜ਼ਾ ਨਹੀਂ ਮਿਲ ਸਕੀ। ਫਿਰ ਇਹ ਤਾਂ ਫਿਰ ਭਾਵੇਂ ਕੋਈ ਵੀ ਸਿਆਸਤਦਾਨ ਆ ਕਿਸੇ ਵੀ ਪਾਸੇ ਦਾ, ਇਹ ਤਾਂ ਅਖੀਰ ਨੂੰ ਤੁਸੀਂ ਵੀ ਤਾਂ ਇੱਕ ਦਿਨ ਮਰਨਾ।
ਹਾਂਜੀ ਹਾਂਜੀ।
ਥੋਨਾ ਜੇ ਦੁਨੀਆ ਨੂੰ ਤੁਸੀਂ ਇਸ ਤਰ੍ਹਾਂ ਦਬਾ ਲਓਗੇ ਨਾ, ਤੇ ਉਹ ਉੱਥੇ ਜਾ ਕੇ ਉਸ ਘਰੇ ਵੀ ਤੁਹਾਡਾ ਹਿਸਾਬ ਕਿਤਾਬ ਹੋਊਗਾ।
ਠੀਕ ਹੈ।
ਹਾਂਜੀ। ਇਸ ਕਰਕੇ ਤੁਸੀਂ ਧਰਮੀ ਰਾਜੇ ਬਣੋ, ਪਾਪੀ ਰਾਜੇ ਨਾ ਬਣੋ। ਜਿਹੜਾ ਪਾਪੀ ਆ ਉਹਨੂੰ ਸਜ਼ਾ ਦਿਓ।
ਹਾਂਜੀ।
ਜ਼ਰੂਰ ਦਿਓ, ਲੋਕਾਂ ਦੇ ਸਾਹਮਣੇ ਦਿਓ।
ਹਾਂਜੀ।
ਤਾਂ ਜੋ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਰਾਜ ਠੀਕ ਹੈ, ਤੁਹਾਡਾ ਰਾਜ ਆ, ਕਿਸੇ ਦਾ ਵੀ ਕਿਸੇ ਪਾਸੇ ਰਾਜ ਆ, ਤੁਸੀਂ ਇੱਕ ਧਰਮੀ ਰਾਜੇ ਹੋਣ ਦਾ ਰਿਕਾਰਡ ਦੁਨੀਆ ਤੋਂ ਲੈ ਕੇ ਜਾਓ, ਕਿਉਂਕਿ ਤੁਸੀਂ ਵੀ ਤਾਂ ਦੁਨੀਆ ਤੋਂ ਜਾਣਾ। ਇਹ ਗੱਲ ਨੂੰ ਧਿਆਨ 'ਚ ਰੱਖਿਓ। ਅੱਜ ਤੁਸੀਂ ਬੰਬ ਚਲਾ ਕੇ, ਮਜੀਲਾਂ ਚਲਾ ਕੇ ਜਾਂ ਟੈਂਕ ਚੜਾ ਕੇ ਲੋਕਾਂ ਨੂੰ ਮਾਰ ਦਿਓਗੇ, ਤੁਹਾਡੇ ਮੂਹਰੇ ਕੋਈ ਖਾਸ ਗੱਲ ਨਹੀਂ, ਲੋਕ ਕੀੜੇ ਮਕੌੜੇ ਆ। ਲੋਕਾਂ ਤਾਂ ਪਹਿਲਾਂ ਵੀ ਮਰਦੇ ਆਏ ਆ, ਹੁਣ ਵੀ ਮਰ ਜਾਣਾ, ਪਰ ਤੁਹਾਡੇ ਕੀਤੇ ਹੋਏ ਪਾਪਾਂ ਦਾ ਤੁਹਾਨੂੰ ਹਿਸਾਬ ਦੇਣਾ ਪਊਗਾ, ਜਾਂ ਜੋ ਜਿਹੜੇ ਤੁਹਾਨੂੰ ਗਲਤ ਰਾਇਆਂ ਦੇ ਰਹੇ ਨੇ ਉਹਨਾਂ ਨੂੰ ਵੀ ਹਿਸਾਬ ਦੇਣਾ ਪਊਗਾ।
ਹਾਂ, ਜਿਨ੍ਹਾਂ ਨੂੰ ਪੰਜਾਬ ਦੀ ਚਿੰਤਾ, ਇਸ ਗੱਲ ਦੀ ਅਪੀਲ ਕਰਦੇ ਆ ਵੀ ਇਸ ਵਾਰ ਜੰਗ ਪੰਜਾਬ ਨੂੰ ਛੱਡ ਕੇ ਜਾਂ ਤਾਂ ਗੁਜਰਾਤ ਵਾਲੀ ਸਾਈਡ ਜਾਂ ਰਾਜਸਥਾਨ, ਯਾਨੀ ਕਿ ਹੋਰ ਕਿਸੇ ਵੀ ਸਾਈਡ ਲੜੋ। ਪੰਜਾਬ ਪਹਿਲਾਂ ਵੀ ਦੋ ਵਾਰੀ ਉੱਜੜ ਚੁੱਕਿਆ ਤੇ ਇਸ ਦੀ ਆਰਥਿਕ ਹਾਲਤ ਡਾਮਾਡੋਲ ਆ। ਸੋ ਇਸ ਬਾਰੇ ਤੁਹਾਡਾ ਕੀ ਖਿਆਲ ਆ?
ਦੇਖੋ, ਆਰਥਿਕ ਹਾਲਤ ਦੋਹਾਂ ਸਰਕਾਰਾਂ ਦੀ ਮਾੜੀ ਆ, ਇੰਡੀਆ ਦੀ ਵੀ ਮਾੜੀ ਹੈ।
ਹਾਂਜੀ।
ਜੇ ਇਹ ਕਹਿਣ ਨਾ ਭਾਵੇਂ ਲੱਖ ਦਮ ਗਈ ਮਰੀਏ ਤੇ ਜੇ ਇੰਡੀਆ ਦੀ ਹਾਲਤ ਚੰਗੀ ਹੋਵੇ ਤੇ ਫਿਰ ਅਸੀਂ ਸਮੱਸਿਆਵਾਂ ਨਾਲ ਸਾਡੇ 'ਚ ਮਹਿੰਗਾਈ ਕਿਉਂ ਹੋਵੇ?
ਹਾਂਜੀ ਹਾਂਜੀ।
ਸਾਨੂੰ ਇੱਥੋਂ ਪਤਾ ਲੱਗਦਾ ਸਾਡੀ ਹਾਲਾਤ ਮਾੜੀ ਹੈ, ਮਹਿੰਗਾਈ ਇੰਨੀ ਹੈ ਸਾਡੇ ਤੇ, ਬੇਰੁਜ਼ਗਾਰੀ ਕਿੰਨੀ ਹੈ, ਹੋਰ ਬੜਾ। ਸਾਰੀਆਂ ਦੋਨਾਂ ਸਰਕਾਰਾਂ ਨੂੰ ਅਸੀਂ ਇਹ ਚਾਹੁੰਦੇ ਹਾਂ, ਅਸੀਂ ਕੋਈ ਗੁਜਰਾਤ ਤੋਂ ਕਹੀ ਜਾਵੇ, ਕੋਈ ਰਾਜਸਥਾਨ ਤੋਂ ਕਹੀ ਜਾਵੇ, ਪਰ ਮੈਂ ਆਪਣੇ ਮੂੰਹ ਨਾਲ ਨਹੀਂ ਕਹਿੰਦਾ ਵੀ ਰਾਜਸਥਾਨ ਚੋਂ ਜਾਂ ਗੁਜਰਾਤ ਤੋਂ, ਮੈਂ ਕਹਿੰਦਾ ਜੰਗ ਹੋਵੇ ਹੀ ਨਾ, ਕਿਤੋਂ ਵੀ ਨਾ ਲੜੀ ਜਾਵੇ।
ਨਹੀਂ, ਉਹ ਤਾਂ ਆਪਾਂ ਜੀ ਪਹਿਲਾਂ ਗੱਲ ਕੀਤੀ ਹੈ ਨਾ ਹੋਵੇ।
ਉਹ ਲੋਕਾਂ ਦੇ ਉਹ ਲੋਕਾਂ ਦੇ ਕੁਝ ਸਿਆਸੀ ਦਾਅ ਨੇ, ਉਹ ਪੰਜਾਬ ਦੀਆਂ ਆਉਣ ਵਾਲੀਆਂ ਚੋਣਾਂ ਨੂੰ ਹਮਦਰਦੀ ਜਿੱਤਣੇ ਚਾਹੁੰਦੇ ਆ ਪੰਜਾਬ ਚੋਂ, ਉਹ ਤਾਂ ਇਹੋ ਜਿਹੇ ਬਿਆਨ ਦਿੰਦੇ ਆ।
ਕਿਵੇਂ ਹੁਣ
ਪਰ ਅਸੀਂ ਇਨਸਾਨੀਅਤ ਦੇ ਨਾਤੇ ਮੈਂ ਇਹ ਕਹੂੰਗਾ ਵੀ ਨਾ ਪੰਜਾਬ ਤੋਂ, ਨਾ ਗੁਜਰਾਤ ਤੋਂ, ਨਾ ਹਰਿਆਣਾ, ਕਿਸੇ ਵੀ ਬਾਰਡਰ ਤੋਂ ਲੜਾਈ ਨਾ ਲੜੀ ਜਾਵੇ, ਕਿਤੋਂ ਵੀ ਨਾ ਲੜੀ ਜਾਵੇ। ਮੇਰੀ ਅਸੀਂ ਤਾਂ ਇਹ ਕਹਾਂਗੇ ਵੀ ਤੁਸੀਂ ਆਪਦੇ ਦੋਨੇ ਸਰਕਾਰਾਂ ਬੈਠ ਕੇ ਕੋਈ ਸਮਝੌਤਾ ਕਰੋ, ਜਿਹੜੇ ਉਹ ਬੰਦੇ ਆ ਉਹਨਾਂ ਬੰਦਿਆਂ ਦਾ ਹੱਲ ਕੱਢੋ ਜਿਨ੍ਹਾਂ ਨੇ ਇਹ ਕੰਮ ਕਰੇ ਆ, ਜਿਨ੍ਹਾਂ ਨੇ ਹੱਤਿਆ ਹੱਤਿਆਵਾਂ ਕੀਤੀਆਂ ਨੇ। ਪਰ ਉਹ ਬੇਦੋਸ਼ੇ ਲੋਕਾਂ ਦੀ ਜੋ ਜਾਨ ਗਈ ਹੈ, ਉਹਦਾ ਜਾਨ ਦਾ ਬਦਲਾ, ਉਹਨਾਂ ਦਾ ਬਦਲਾ ਬੇਦੋਸ਼ੀ ਲੋਕਾਂ ਤੋਂ ਹੀ ਨਾ ਲਓ। ਇਹ ਤੁਹਾਡੇ ਮੂਹਰੇ ਅਪੀਲ ਆ ਸਾਡੀ, ਤਾਂ ਸਰਕਾਰਾਂ ਮੂਹਰੇ, ਦੋਹਾਂ ਮੂਹਰੇ ਅਪੀਲ ਆ ਵੀ ਉਹ ਬੰਦੇ ਛੇਤੀ ਤੋਂ ਛੇਤੀ ਅਰੈਸਟ ਹੋਣੇ ਚਾਹੀਦੇ ਆ ਤੇ ਉਹਨਾਂ ਨੂੰ ਇਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਆ ਜੋ ਵੇਖ ਵੇਖ ਕੇ ਲੋਕ ਕੰਬਣ, ਆਉਣ ਵਾਲੀਆਂ ਪੀੜ੍ਹੀਆਂ ਕੰਬਣ ਕਿ ਵੀ ਹਾਂ, ਇੰਡੀਆ ਦੇ ਵਿੱਚ ਹੱਤਿਆ ਕਰਨ ਵਾਲੇ ਨੂੰ ਇਹੋ ਜਿਹੀ ਸਜ਼ਾ ਦਿੱਤੀ ਜਾਂਦੀ ਹੈ। ਇਹ ਰਿਕਾਰਡ ਕਾਇਮ ਕਰੋ।
ਬਾਕੀ ਜਿਹੜਾ ਜੀ ਹੁਣ ਮੰਨ ਲਓ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਘਰੇ ਬੈਠੇ ਜੀ ਵੀਡੀਓ ਬਣਾ ਬਣਾ ਪਾਈ ਜਾਂਦੇ ਆ, ਜੰਗ ਦਾ ਉਹਨਾਂ ਨੂੰ ਬੜਾ ਚਾਅ ਹੈਗਾ। ਤੇ
ਜਿਹੜੇ ਲੋਕ ਵੀਡੀਓ ਬਣਾਉਂਦੇ ਆ ਨਾ, ਜਿਹੜੇ ਆਹ ਬਬਲ ਬਬਲ ਵਾਂਗੂ ਐਂ ਵਧਾਈ ਜਾਂਦੇ ਆ ਗੱਲ ਨੂੰ, ਆ ਪੱਤਰਕਾਰ ਬੜੇ ਆਹ ਹੋ ਗਿਆ, ਐਂ ਹੋ ਗਿਆ, ਐਂ ਹੋ ਗਿਆ। ਮੈਂ ਉਹਨਾਂ ਨੂੰ ਐਂ ਕਹਿੰਦਾ ਵੀ ਜਾ ਕੇ ਲੜੋ ਖਾਂ।
ਹਾਂਜੀ ਹਾਂਜੀ।
ਇਹਨਾਂ ਨੂੰ ਮੈਂ ਸਰਕਾਰ ਨੂੰ ਬੇਨਤੀ ਕਰਦਾ, ਉਹਨਾਂ ਨੂੰ ਵੀ, ਇਹਨਾਂ ਨੂੰ ਵੀ, ਆ ਜਿਹੜੇ ਬਾਹਲੀਆਂ ਅੱਗਾਂ ਲਾਉਂਦੇ ਆ ਨਾ ਸੋਸ਼ਲ ਮੀਡੀਆ ਤੇ, ਉਹਨਾਂ ਨੂੰ ਉੱਥੇ ਰਫਲਾਂ ਫੜਾ ਕੇ ਬਾਰਡਰ ਤੇ ਭੇਜੋ, ਉਹਨਾਂ ਨੂੰ ਪਤਾ ਲੱਗੇ ਵੀ ਕੀ ਭਾਅ ਵਿਕਦੀ ਆ।
ਜੰਗ ਦਾ ਬਾਹਲਾ ਚਾਅ ਹਾਂਜੀ। ਹਾਂਜੀ ਹਾਂਜੀ।
ਇਹ ਜਾਂ ਤਾਂ ਲੋਕ ਇਹਨਾਂ ਨੇ ਵੇਖਿਆ ਨਹੀਂ, ਹਿਸਟਰੀਆਂ ਨਹੀਂ ਪੜ੍ਹੀਆਂ ਇਹਨਾਂ ਨੇ ਜੰਗਾਂ ਦੀਆਂ।
ਹਾਂਜੀ ਹਾਂਜੀ। ਇਹਦੇ
ਇਹ ਉਜਾੜਾ ਕਿਵੇਂ ਹੁੰਦਾ, ਜਾਂ ਇਹਨਾਂ ਦੀ ਦੁਨੀਆ ਦੀ, ਇਹਨਾਂ ਨੂੰ ਐਂ ਕਰੋ, ਇਹਨਾਂ ਨੂੰ ਇੱਕ ਦੋ ਦਿਨ ਥਾਣੇ 'ਚ ਰੱਖ ਕੇ ਚਾਰ ਕੁ ਪਟੇ ਮਰਾ ਕੇ ਵੀ ਦੇਖ ਲਓ, ਗੋਲੀ ਤਾਂ ਕਿੱਧਰ ਗਈ, ਇਹਨਾਂ ਨੂੰ ਪਤਾ ਲੱਗ ਜੂ ਪੀੜ ਕੀ ਹੁੰਦੀ ਹੈ।
ਹਾਂਜੀ ਹਾਂਜੀ। ਜਿਹੜੇ ਬਾਰਡਰ ਤੇ ਪਿੰਡ ਬੈਠੇ ਆ ਉਹਨਾਂ ਨੂੰ ਪੁੱਛ ਕੇ ਦੇਖੋ ਜੀ, ਉਹ ਕਹਿੰਦੇ ਜੀ ਜਦੋਂ ਉੱਨੀ ਸੌ ਇਕਹੱਤਰ ਦਾ ਮੰਨ ਲਓ ਉਜਾੜਾ ਹੋਇਆ ਜੀ, ਉਦੋਂ ਪਾਕਿਸਤਾਨੀ ਫੌਜ ਨੇ ਸਾਡੇ ਘਰ ਵਿੱਚ ਕੁਛ ਵੀ ਨਹੀਂ ਛੱਡਿਆ, ਡੰਗਰ ਜੋ ਵੀ ਸੀ, ਇੱਥੋਂ ਤੱਕ ਕਿ ਕਿੱਲੇ ਵੀ ਪੱਟ ਕੇ ਲੈ ਗਏ ਸਾਡੇ ਡੰਗਰਾਂ ਵਾਲੇ। ਤੇ ਉਹ ਕਹਿੰਦੇ ਜੀ ਅੱਜ ਅਸੀਂ ਮਿਹਨਤ ਕਰਕੇ ਇੰਨੇ ਸਾਲਾਂ ਬਾਅਦ ਰੋਟੀ ਖਾਣ ਦੇ ਯੋਗ ਹੋਏ ਹਾਂ, ਤੇ ਅੱਜ ਅਸੀਂ ਫਿਰ ਉਸ ਜਦੋਂ ਸਥਿਤੀ ਨੂੰ ਵੇਖਦੇ ਹਾਂ ਤਾਂ ਸਾਡੀਆਂ ਪੁਸ਼ਤਾਂ ਕੰਬ ਜਾਂਦੀਆਂ, ਸਾਡੀਆਂ ਰੂਹਾਂ ਕੰਬ ਜਾਂਦੀਆਂ, ਸਾਡੇ ਬੱਚੇ ਰੋਣ ਲੱਗ ਜਾਂਦੇ ਆ, ਸਾਨੂੰ ਪੁਰਾਣਾ ਮਾਹੌਲ ਯਾਦ ਆ ਜਾਂਦਾ। ਤੇ ਇਹ ਅੱਜ ਕੱਲ੍ਹ ਏਸੀ 'ਚ ਬੈਠ ਕੇ ਅਜਿਹੀਆਂ ਵੀਡੀਓ ਪਾਉਂਦੇ ਆ, ਇਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਜੀ।
ਦੇਖੋ, ਜਦੋਂ ਦੁਸ਼ਮਣ ਤੁਹਾਡੇ ਘਰ ਦੇ ਵਿੱਚ ਵੜਦਾ,
ਹਾਂਜੀ।
ਉਹ ਸਭ ਤੋਂ ਘਟੀਆ ਤੋਂ ਘਟੀਆ ਹਰਕਤ ਕਰੂ ਹੀ ਕਰੂ।
ਹਾਂਜੀ ਹਾਂਜੀ।
ਜਦੋਂ ਤੁਹਾਡਾ ਘਰ ਉਹਨੂੰ ਖਾਲੀ ਮਿਲ ਗਿਆ ਨਾ, ਚਾਹੇ ਉਹ ਡੰਗਰ ਲੈ ਗਿਆ, ਵੱਛੇ ਲੈ ਗਿਆ, ਧੀਆਂ ਭੈਣਾਂ ਦੇ ਵੀ ਇੱਧਰੋਂ ਉੱਧਰੋਂ ਲੈ ਕੇ ਗਏ ਆ ਇੱਕ ਦੂਜੇ ਦੀਆਂ, ਇਹ ਵੀ ਗੱਲ ਕੋਈ ਕਹਿਣ ਦੀ ਨਹੀਂ।
ਹਾਂਜੀ, ਹਾਂਜੀ ਹਾਂਜੀ।
ਹੈਂ ਹੋਰ ਵੀ ਸੋਨਾ ਚਾਂਦੀ ਜੋ ਵੀ, ਜਦੋਂ ਦੁਸ਼ਮਣ ਘਰ ਦੇ ਵਿੱਚ ਵੜ ਗਿਆ, ਉਹ ਫਿਰ ਘੱਟ ਤਾਂ ਗੁਜ਼ਾਰਦਾ ਨਹੀਂ, ਚਾਹੇ ਇੱਧਰਲਾ ਚਾਹੇ ਉੱਧਰਲਾ।
ਹਾਂਜੀ, ਠੀਕ ਹੈ।
ਇੱਧਰਲਾ ਲੋ ਇੱਧਰਲੇ ਉੱਧਰ ਵੜ ਗਏ, ਇਹਨਾਂ ਨੇ ਵੀ ਘੱਟ ਨਹੀਂ ਗੁਜ਼ਾਰਨੀ, ਉੱਧਰਲੇ ਇੱਧਰ ਵੜ ਗਏ, ਉਹਨਾਂ ਨੇ ਵੀ ਘੱਟ ਨਹੀਂ ਗੁਜ਼ਾਰਨੀ। ਜਦੋਂ ਲੜ ਹੀ ਪਏ, ਦੁਸ਼ਮਣ ਬਣ ਗਏ ਆਪਾਂ ਇੱਕ ਦੂਜੇ ਦੇ, ਫਿਰ ਆਪਾਂ ਇੱਕ ਦੂਜੇ ਤੇ ਤਰਸ ਕਰਾਂਗੇ ਵੀ ਕਿਵੇਂ?
ਹਾਂਜੀ।
ਇਸ ਕਰਕੇ ਜਿਹੜੇ ਸੋਸ਼ਲ ਮੀਡੀਆ ਵਾਲੇ ਆ, ਬਾਹਲੀਆਂ ਅੱਗਾਂ ਲਾਉਂਦੇ ਨਾ, ਇਹਨਾਂ ਨੂੰ ਜ਼ਰੂਰ ਦੋ ਦਿਨ ਫੌਜ ਦੇ ਲੜਨ ਤੋਂ ਪਹਿਲਾਂ, ਜੇ ਤੁਸੀਂ ਲੜਾਈ ਲਾਉਣੀ ਵੀ ਆ ਨਾ, ਅਸੀਂ ਇਹ ਕਹਿੰਦੇ ਫੌਜ ਦੀ ਲੜਾਈ ਤੋਂ ਪਹਿਲਾਂ ਆ ਸੋਸ਼ਲ ਮੀਡੀਆ ਵਾਲੇ ਜਿਹੜੇ ਬਾਹਲੇ ਲਲਕਾਰੇ ਮਾਰਦੇ ਆ, ਦੋ ਦਿਨ ਪਹਿਲਾਂ ਇਹਨਾਂ ਨੂੰ ਟਾਈਮ ਦੇ ਦਿਓ ਉੱਥੇ ਲੜਨ ਦਾ, ਨਾਲੇ ਉਹ ਉਧਰ ਨੂੰ ਦੇ ਦੇਣ, ਇਹ ਇੱਧਰ ਨੂੰ ਦੇ ਦੇਣ।
ਇੱਕ ਅਮਿਤ ਅਰੋੜਾ ਜੀ ਜੋ ਬਹੁਤ ਭੜਕਾਊ ਗੱਲਾਂ ਕਰਦਾ ਜੰਗ ਸੰਬੰਧੀ, ਉਹਦੇ ਸੰਬੰਧ ਦੇ ਵਿੱਚ ਵੀ ਇੱਕ ਬਾਰਡਰ ਤੋਂ ਵੀਰ ਨੇ ਉਹਨੂੰ ਆਫਰ ਦਿੱਤੀ ਆ ਬਈ ਮੈਂ ਤੈਨੂੰ ਦੋ ਕਿੱਲੇ ਆਪਦੀ ਜ਼ਮੀਨ ਵਿੱਚੋਂ ਵੱਧ ਜ਼ਮੀਨ ਦੇ ਦੂੰਗਾ, ਤੂੰ ਇੱਥੇ ਆ ਕੇ ਰਹਿ ਤੇ ਅਸੀਂ ਤੇਰੇ ਘਰ ਰਹਿੰਦੇ ਆ। ਇਹਦੇ ਬਾਰੇ
ਉਹ ਡਬਲ ਰੋਟੀ ਵਰਗਾ ਦਾ ਮੂੰਹ ਆ।
ਹਾਂਜੀ।
ਹਾਂਜੀ, ਬਹਿ ਕੇ ਉਦੋਂ ਉੱਠਿਆ ਨਹੀਂ ਜਾਂਦਾ।
ਹਾਂਜੀ।
ਹੈਂ, ਤੇ ਉਹ ਗੱਲਾਂ ਇਹੋ ਜਿਹੇ ਲੋਕ ਕਿਤੇ ਇਹ ਤਾਂ ਅੱਗਾਂ ਲਾਉਣ ਵਾਲੇ ਨੇ।
ਹਾਂਜੀ।
ਇਹ ਅੱਗਾਂ ਲਾਉਣ ਵਾਲੇ ਨੇ, ਇਹ ਮਿੱਤ ਤੋਂ ਮਿੱਤ ਕਿਹੜੇ ਮਿੱਤ ਮੁੱਤ ਹੁੰਦੇ ਆ ਇਹ? ਹੈਂ, ਇਹ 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 ਤਾਂ ਅੱਗਾਂ ਲਾਉਣ ਵਾਲੇ ਆ। ਉਹਨੂੰ ਕਹ ਫਿਰ ਭੇਜਣਾ, ਪਰਮਿਸ਼ਨ ਕਿਹਤੋਂ ਮੰਗਦਾ ਤੂੰ? ਜੇ ਤੂੰ ਬੰਬ ਬੰਨ ਕੇ ਜਾਣਾ ਪਾਕਿਸਤਾਨ, ਪਰਮਿਸ਼ਨ ਕਿਹਤੋਂ ਮੰਗਦਾ? ਜਾ ਫਿਰ ਬਣ ਗਿਆ ਦੇਸ਼ ਭਗਤ, ਕਰ ਦੇਸ਼ ਭਗਤੀ ਫਿਰ, ਮਰ ਜਾ ਜਾ ਕੇ ਉੱਥੇ।
ਪਰ ਇੰਨਾ ਜਿਵੇਂ ਮੰਨ ਲਓ ਵੀ ਦੇਸ਼ ਨੂੰ ਤੇਲ ਬਰਬਾਦ, ਜੇ ਤੂੰ ਇਕੱਲਾ ਹੀ ਮੰਨ ਲਓ ਇੰਨਾ ਸਮਰੱਥ ਆ ਵੀ ਪਾਕਿਸਤਾਨ ਨੂੰ ਬਰਬਾਦ ਕਰ ਸਕਦਾ, ਤਾਂ ਆਪਣੇ ਦੇਸ਼ ਦਾ ਇੰਨਾ ਤੇਲ ਜਾਂ ਫੌਜ ਜਾਂ ਜਹਾਜ਼ਾਂ ਦਾ ਨੁਕਸਾਨ ਕਰਨ ਦੀ ਕੀ ਲੋੜ ਆ?
ਨਹੀਂ, ਮੈਂ ਆਪਾਂ ਤਾਂ ਹੀ ਕਹਿੰਦੇ ਆ ਨਾ ਵੀ ਜਿਹੜੇ ਇਹ ਅੱਗਾਂ ਲਾਉਣ ਵਾਲੇ ਆ, ਸਾਡੀ ਬੇਨਤੀ ਆ ਸਰਕਾਰਾਂ ਨੂੰ ਵੀ ਮਗਰੋਂ ਭਾਵੇਂ ਤੁਸੀਂ ਰਾਜੀਨਾਮਾ ਕਰ ਲਓ, ਦੋ ਦਿਨ ਇਹਨਾਂ ਨੂੰ ਲੜਾਈ ਦਾ ਟਾਈਮ ਦੇ ਦਿਓ ਉੱਥੇ ਮੀਡੀਆ ਵਾਲਿਆਂ ਨੂੰ, ਤੇ ਆ ਜਿਹੜੇ ਪੋਸਟਾਂ ਪਾਉਂਦੇ ਆ ਗਰਮ ਉਧਰ ਉਧਰ ਹੀ ਲੋਕਾਂ ਦੇ ਲੋਕਾਂ ਦੇ ਵਿੱਚ ਜ਼ਹਿਰ ਪੈਦਾ ਕਰਦੇ ਨੇ, ਦੋ ਕੁ ਦਿਨ ਇਹਨਾਂ ਨੂੰ ਆਪਸ ਵਿੱਚ ਲੜਨ ਦੀ ਲੜਾਈ ਦੇ ਦਿਓ ਉੱਥੇ, ਉਹ ਉਧਰ ਨੂੰ, ਇਹ ਇੱਧਰ ਨੂੰ ਦੇ ਦੇਣ, ਫਿਰ ਇਹਨਾਂ ਨੂੰ ਪਤਾ ਲੱਗ ਜੂਗਾ।
ਹਾਂਜੀ, ਬਾਕੀ ਹੁਣ ਜੀ ਜਿਹੜੇ ਹਥਿਆਰ ਆ ਜੀ, ਮੰਨ ਲਓ ਜੀ ਸੌਆਂ ਕਿਲੋਮੀਟਰ ਜਾਂ ਹਜ਼ਾਰਾਂ ਕਿਲੋਮੀਟਰ ਦੀ ਮਾਰ ਕਰਦੇ ਆ, ਉਹ ਇਹ ਨਹੀਂ ਵੀ ਦੇਖਣਾ ਉਹਨਾਂ ਨੇ ਬਾਰਡਰ ਤੇ ਹੀ ਡਿੱਗਣਾ, ਜੇ ਆਪਾਂ ਕਿਤੇ ਵੀ ਬੈਠੇ ਆ ਉੱਥੇ ਵੀ ਮਾਰ ਹੋ ਸਕਦੀ ਆ। ਸੋ ਬੇਨਤੀ ਆ ਵੀ ਹਨਾ ਜੰਗ ਨੂੰ ਇੱਕ ਖੁਸ਼ੀ ਨਾ ਮਨਾਓ।
ਨਹੀਂ, ਜਿਹੜਾ ਹਥਿਆਰ ਨੇ, ਟੈਕਨੋਲੋਜੀ ਆ, ਮੰਨ ਲਓ ਕੋਈ ਮਜਾਇਲ ਛੱਡਤੀ, ਕੋਈ ਜ਼ਰੂਰੀ ਨਹੀਂ ਵੀ ਟਿਕਾਣੇ ਤੇ ਜਾ ਕੇ ਡਿੱਗੂ, ਇਲੈਕਟ੍ਰੋਨਿਕ ਚੀਜ਼ ਆ, ਕਿਤੇ ਵੀ ਜਾ ਕੇ ਉਹਦੇ ਵਿੱਚ ਖਰਾਬੀ ਪੈ ਸਕਦੀ ਆ, ਗਲਤ ਜਗ੍ਹਾ ਵੀ ਡਿੱਗ ਸਕਦੀ ਆ, ਪਹਿਲਾਂ ਵੀ ਡਿੱਗ ਸਕਦੀ ਆ, ਮਗਰੋਂ ਵੀ ਡਿੱਗ ਸਕਦੀ ਆ, ਇੱਧਰ ਉੱਧਰ ਵੀ ਹੋ ਸਕਦੀ ਆ, ਜ਼ਰੂਰੀ ਨਹੀਂ ਵੀ ਉਹ ਨਿਸ਼ਾਨੇ ਤੇ ਜਾਊਗੀ, ਕਿਉਂਕਿ ਜਦੋਂ ਉਹਦੇ ਵਿੱਚ ਕੋਈ ਫਾਲਟ ਪੈ ਗਿਆ ਫਿਰ ਉਹਨੇ ਫਟਣੇ ਫਟਣਾ, ਚਾਹੇ ਉਹ ਪਹਿਲਾਂ ਫਟ ਜੇ ਚਾਹੇ ਮਗਰੋਂ ਫਟ।
ਹਾਂਜੀ, ਹਾਂਜੀ, ਹਾਂਜੀ,
ਇਸ ਕਰਕੇ ਵੀ ਜਿਹੜਾ ਇਹ ਮਾਹੌਲ ਤਿਆਰ ਕੀਤਾ ਜਾ ਰਿਹਾ, ਇਹ ਸਰਕਾਰਾਂ ਵੀ ਨਹੀਂ ਚਾਹੁੰਦੀਆਂ, ਮੈਨੂੰ ਲੱਗਦਾ ਵੀ ਸਰਕਾਰਾਂ ਦੋਨੇ ਨਹੀਂ ਚਾਹੁੰਦੀਆਂ, ਪਰ ਜਿਹੜੇ ਆਹ ਫੁਕਰੇ ਲੋਕ ਮੀਡੀਆ ਦੇ ਉੱਪਰ ਬਣਾ ਕੇ ਭੇਜਦੇ ਆ ਨਾ ਆਏਂ ਤੇ ਜਾਓ, ਇਹ ਇਹੀ ਥੋੜੀਆਂ ਇੰਨੀ ਅੱਗ ਗੱਲ ਨਹੀਂ ਹੋਣੀ ਜਿੰਨੀ ਇਹ ਇਹ ਸਰਕਾਰਾਂ ਨੂੰ ਬੇਨਤੀ ਵੀ ਇਹਨਾਂ ਦੋਹਾਂ ਪਾਸਿਆਂ ਲਈ ਜਿਹੜੇ ਇਹ ਸੋਸ਼ਲ ਮੀਡੀਆ ਵਾਲੇ ਨਾ, ਇਹਨਾਂ ਨੂੰ ਦੋਹਾਂ ਪਾਸਿਆਂ ਤੋਂ ਰੋਕਿਆ ਜਾਵੇ।
ਜਿੰਨੀ ਇਹ ਵਧਾ ਚੜਾ ਕੇ ਪੇਸ਼ ਕਰੀ।
ਜਿਵੇਂ ਹੀ ਮੰਨ ਲਓ ਦੋ ਗੁਆਂਢੀ ਲੜਦੇ ਆ ਜੀ ਆਪਸ ਵਿੱਚ, ਤੇ ਆਪਾਂ ਸਾਰੇ ਭਰਾ ਉਸ ਨੂੰ ਰੋਕਦੇ ਆ ਬਈ ਤੁਸੀਂ ਲੜਾਈ ਨਾ ਕਰੋ। ਇਸ ਤਰ੍ਹਾਂ ਕੀ ਦੇਸ਼ਾਂ ਨੂੰ ਨਹੀਂ ਚਾਹੀਦਾ ਜੀ, ਜਿਵੇਂ ਮੰਨ ਲਓ ਪਾਕਿਸਤਾਨ ਤੇ ਇੰਡੀਆ ਲੜ ਰਹੇ ਆ ਤੇ ਦੂਜੇ ਦੇਸ਼ ਕਿਉਂ ਨਹੀਂ ਰੋਕਦੇ? ਇਸ ਬਾਰੇ ਤੁਹਾਡਾ ਕੀ ਖਿਆਲ ਹੈ?
ਉਹਨਾਂ ਦੇ ਆਪਣੇ ਮੁਫਾਦ ਨੇ।
ਅੱਛਾ।
ਉਹਨਾਂ ਦੇ ਆਪਣੇ ਮੁਫਾਦ ਨੇ। ਕੁਛ ਤਾਂ ਜਦੋਂ ਆਪਾਂ ਲੜਾਂਗੇ ਨਾ, ਘਰ ਦੇ ਵਿੱਚ ਆਪਣੀ ਲੜਾਈ ਹੋਊਗੀ ਤੇ ਫਿਰ ਆਪਣੇ ਗੁਆਂਢੀ ਤਾਂ ਆਪਾਂ ਲੜਾਉਣਗੇ ਵੀ ਕੋਈ ਥਾਂ ਲਵਾਂਗੇ ਨਾਲ ਲੱਗਮਾ, ਪੈਲੀ ਲਵਾਂਗੇ ਨਾਲ ਲੱਗਮੀ, ਇਹਨੂੰ ਕਰਜ਼ਾ ਦੇ ਕੇ ਕਮਜ਼ੋਰ ਕਰਾਂਗੇ, ਇਹਨੂੰ ਉਹ ਕਰਾਂਗੇ। ਇਹ ਇਹ ਜ਼ਰੂਰੀ, ਇਹ ਤਾਂ ਸਾਰੇ ਚੱਲ ਰਹੀ ਆ ਤਾਂ ਸੰਸਾਰ ਤੇ ਗੱਲ।
ਹਾਂਜੀ।
ਉਹ ਤਾਂ ਚਾਹੁੰਦੇ ਆ। ਇਹ ਤਾਂ ਆਪਾਂ ਆਪਣਾ ਦੇਖਣਾ ਵੀ ਆਪਣਾ ਉਜਾੜਾ ਹੋਊਗਾ ਜਾਂ ਆਪਣਾ ਨੁਕਸਾਨ ਹੋਊਗਾ ਜਾਂ ਆਪਣੇ ਲੋਕ ਮਾਰੇ ਜਾਣਗੇ, ਇਹ ਤਾਂ ਆਪਾਂ ਦੇਖਣਾ।
ਕੀ ਤੁਹਾਨੂੰ ਲੱਗਦਾ ਵੀ ਜਿਵੇਂ ਇਹਦੇ ਪਿੱਛੇ ਦੂਜੇ ਦੇਸ਼ਾਂ ਦਾ ਹਥਿਆਰ ਵਗੈਰਾ ਵੇਚਣ ਦਾ ਵੀ ਮਨੋਰਥ ਹੋਵੇ ਵੀ ਲੜਾਈ ਲੱਗੇ ਤਾਂ ਅਸੀਂ ਆਪਦੀ ਕਮਾਈ ਕਰਾਂਗੇ?
ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਕਿਸੇ ਨੇ ਆਪਣਾ ਮਤਲਬ ਉਹਨਾਂ ਦੀ ਵੀ ਸੋਚ ਆ, ਜੇਕਰ ਦੋਨੇ ਕਮਜ਼ੋਰ ਹੋਣਗੇ, ਸਾਡਾ ਮਤਲਬ ਕਰਜ਼ਦਾਰ ਹੋਣਗੇ, ਵੱਡੀਆਂ ਵੱਡੀਆਂ ਮਜਾਇਲਾਂ ਵੇਚਣੀਆਂ ਅਸੀਂ, ਟੈਂਕ ਤੋਪ ਸਾਥੋਂ ਅਸਲਾ ਲਊਗਾ ਉਹਨਾਂ, ਉਹ ਤਾਂ ਮੰਡੀ ਆ।
ਹਾਂਜੀ ਹਾਂਜੀ।
ਉਹ ਤਾਂ ਮੰਡੀ ਆ, ਉਹਨਾਂ ਉਹਨਾਂ ਦਾ ਵਪਾਰ ਕਰਨਾ ਉਹਦਾ। ਜੇ ਲੋਕ ਲੜਨਗੇ ਜਾਂ ਮੁਲਕ ਲੜੂਗਾ, ਹਥਿਆਰ ਵਿਕਣਗੇ ਤੇ ਉਹ ਵਿਕਸਿਤ ਹੋਣਗੇ ਉਹ ਮੁਲਕ, ਉਹਨਾਂ ਤਾਂ ਅੱਗ ਲਾਉਣੀ ਲਾਉਣੀ। ਇਹ ਤਾਂ ਅਸੀਂ ਵੇਖਣਾ ਨਾ ਵੀ ਸਾਡੇ ਲੋਕਾਂ ਨਾਲ ਅਸੀਂ ਕਿਵੇਂ ਰਹਿਣਾ, ਚਾਹੇ ਸਾਡੇ ਸਿਆਸਤਦਾਨ, ਚਾਹੇ ਉੱਧਰਲੇ ਆ ਚਾਹੇ ਇੱਧਰਲੇ ਆ। ਇਹਨਾਂ ਨੂੰ ਬੇਨਤੀ ਆ ਵੀ ਤੁਸੀਂ ਇਹ ਲੜਾਈ ਦਾ ਜਿਹੜਾ ਹੈਗਾ ਬਿਲਕੁਲ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਨਾ ਕਰੋ, ਕਿਉਂਕਿ ਤੁਸੀਂ ਆਪਣੇ ਹੱਥੀਂ ਆਪਣੇ ਲੋਕਾਂ ਦਾ ਉਜਾੜਾ ਨਾ ਪਾਓ। ਜਿਹੜੇ ਕਿਹਾ ਵੀ ਆਵਾਮ ਦਾ ਉੱਧਰਲੀ ਦਾ ਜਾਂ ਇੱਧਰਲੀ ਦਾ ਕੋਈ ਕਸੂਰ ਨਹੀਂ। ਉਹਨਾਂ ਨੂੰ ਆਪਣੇ ਆਪਣੇ ਢੰਗ ਨਾਲ ਪ੍ਰਮਾਤਮਾ ਨੇ ਉਹਨਾਂ ਨੂੰ ਜ਼ਿੰਦਗੀ ਦਿੱਤੀ ਆ, ਉਹਨਾਂ ਨੂੰ ਆਪਣੇ ਢੰਗ ਨਾਲ ਜਿਉਣ ਦਿਓ, ਆਪੋ ਆਪਣੀ ਥਾਂ ਜਿਉਣ ਦਿਓ। ਤੇ ਜਿਹੜੇ ਮਤਲਬ ਸਜ਼ਾ ਦੇ ਹੱਕਦਾਰ ਆ, ਉਹਨਾਂ ਬੰਦਿਆਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ, ਉਹ ਪਬਲਿਕ ਦੇ ਸਾਹਮਣੇ ਮਿਲਣੀ ਚਾਹੀਦੀ ਹੈ।
ਅਖੀਰ ਦੇ ਵਿੱਚ ਆਪਾਂ ਦੋਹਾਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਜਾਂ ਹੁਕਮਰਾਨ ਕੀ ਅਪੀਲ ਕਰਨੀ ਚਾਹਾਂਗੇ?
ਬਸ ਅਸੀਂ ਤਾਂ ਇਹ ਚਾਹੁੰਦੇ ਆ ਕਿ ਤੁਹਾਨੂੰ ਵੇਖੋ ਲੋਕਾਂ ਨੇ ਚੁਣਿਆ, ਤੁਸੀਂ ਲੋਕਾਂ ਦੇ ਨੁਮਾਇੰਦੇ ਹੋ।
ਹਾਂਜੀ,
ਸਾਡੇ ਇੱਧਰੋਂ ਮੋਦੀ ਸਾਹਿਬ ਆ, ਉਧਰਲੇ ਪ੍ਰਧਾਨ ਮੰਤਰੀ ਆ, ਤੁਸੀਂ ਬੈਠੋ ਸੰਜੀਦਗੀ ਦੇ ਨਾਲ ਗੱਲ ਕਰਕੇ ਬਿਲਕੁਲ ਤੁਸੀਂ ਜੰਗ ਨੂੰ ਟਾਲੋ। ਤੇ ਇਹ ਤੁਸੀਂ ਜਿਹੜਾ ਰਾਜਾ ਹੁੰਦਾ ਨਾ ਕਿਸੇ ਵੀ ਮੁਲਕ ਦਾ, ਉਹ ਉਸ ਮੁਲਕ ਦਾ ਪਿਓ ਹੁੰਦਾ, ਬਾਪ ਹੁੰਦਾ।
ਹਾਂਜੀ ਹਾਂਜੀ।
ਜਿਹੜੀ ਪਰਜਾ ਉਹ ਉਹਦੇ ਧੀਆਂ ਪੁੱਤ ਨੇ।
ਹਾਂਜੀ ਹਾਂਜੀ।
ਰਾਜੇ ਦੇ ਧੀਆਂ ਪੁੱਤ ਨੇ। ਪਰ ਅਸੀਂ ਦੋਹਾਂ ਪਾਸਾਂ ਦੇ ਰਾਜਾ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਧੀਆਂ ਪੁੱਤ ਆਪਣੇ ਹੱਥੀਂ ਨਾ ਮਰਵਾਓ, ਤੁਸੀਂ ਪਿਓ ਆ।
ਹਾਂਜੀ, ਰੱਖਿਆ ਕਰੋ,
ਤੁਸੀਂ ਰੱਖਿਆ ਕਰੋ, ਤੁਸੀਂ ਆਵਾਮ ਨੂੰ ਬਚਾਓ, ਦੋਸ਼ੀਆਂ ਨੂੰ ਸਜ਼ਾ ਜ਼ਰੂਰ ਦਿਓ ਤੇ ਇੱਕ ਦੂਜੇ ਨਾਲ ਹੱਥ ਮਿਲਾ ਕੇ ਚੱਲੋ ਤੇ ਉਹ ਦੋਸ਼ੀਆਂ ਨੂੰ ਭਾਲੋ, ਦੋਸ਼ੀਆਂ ਨੂੰ ਸਜ਼ਾ ਦਿਓ। ਅਸੀਂ ਇਹ ਕਹਾਂਗੇ।
ਹਾਂਜੀ।